ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਂ ਨਾ ਅੱਜ ਤੁਹਾਡੇ ਸਾਹਮਣੇ ਇਹ ਗੀਤ ਪੇਸ਼ ਕਰਨ ਜਾ ਰਹੀ ਹਾਂ, ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ ਤੇ ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ। ਇਸ ਗੀਤ ਦੇ ਵਿੱਚ ਮਾਵਾਂ ਤੇ ਧੀਆਂ ਦੇ ਪਿਆਰ ਦੀ ਸਾਂਝ ਦੀ ਗੱਲ ਕੀਤੀ ਗਈ ਏ ਵੀ ਕਿਵੇਂ ਮਾਵਾਂ ਧੀਆਂ ਦੀ ਰਿਸ਼ਤਾ ਕਿੰਨਾ ਗੂੜ੍ਹਾ ਹੁੰਦਾ ਏ ਤੇ ਉਹਨਾਂ ਦੀ ਕਿੰਨੀ ਸਾਂਝ ਗੂੜ੍ਹੀ ਹੁੰਦੀ ਏ ਤੇ ਉਹ ਕਿਵੇਂ ਮ, ਜਦੋਂ ਮਾਪੇ ਮਿਲਦੇ ਨੇ ਧੀ ਨੂੰ ਤੇ ਧੀ ਨੂੰ ਕਿਵੇਂ ਠੰਡ ਪੈਂਦੀ ਏ ਵੀ ਧੀਆਂ ਵਾਸਤੇ ਮਾਂ ਪਿਓ ਬੜੀ ਅਨਮੋਲ ਜਿਹੀ ਚੀਜ਼ ਹੁੰਦੀ ਏ ਤੇ ਮਾਪਿਆਂ ਲਈ ਵੀ ਧੀਆਂ ਦੀ ਕੁਝ ਖਾਸ ਹੀ ਅਹਿਮੀਅਤ ਹੁੰਦੀ ਏ। ਤੇ ਲਓ ਜੀ, ਪੇਸ਼ ਹੈ ਜੀ ਤੁਹਾਡੇ ਸਾਹਮਣੇ ਗੀਤ ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ। ਲਓ ਜੀ, ਅਗਰ ਪਸੰਦ ਆਏ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਹਰਬਾਨੀ ਕਰਨਾ ਜੀ ਜ਼ਰੂਰ। ਧੰਨਵਾਦ ਜੀ। ਤੇ ਲਓ ਜੀ, ਪੇਸ਼ ਹੈ ਜੀ ਗੀਤ। ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਮਿਲ ਮੇਰੀਏ ਜਾਨੇ, ਧੀ ਤਾਂ ਪੈ ਗਈ ਏ ਵਸ ਬੇਗਾਨੇ, ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਪੱਲੇ ਪਤਾਸੇ, ਮਾਵਾਂ ਧੀਆਂ ਨੂੰ ਦੇਣ ਦਿਲਾਸੇ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਮਿਲ ਮੇਰੀਏ ਮਾਏ, ਧੀ ਤਾਂ ਪੈ ਗਈ ਏ ਵਸ ਪਰਾਏ, ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਤੇ ਵਿਛਿਆ ਵਿਛੋੜਾ, ਮਾਵਾਂ ਧੀਆਂ ਦਾ ਗੂੜ੍ਹਾ ਸੀ ਜੋੜਾ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲ ਮਾਏ ਟੇਸ਼ਨ, ਤੇਰੀ ਧੀ ਤਾਂ ਹੋਈ ਪਰਦੇਸਨ ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਪੱਲੇ ਫਕੀਰੀ, ਮਾਵਾਂ ਬਾਝ ਬੜੀ ਦਿਲਗੀਰੀ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲ ਮਾਏ ਜੰਡ ਨੀ, ਮਾਪੇ ਮਿਲਦੇ ਤੇ ਪੈ ਜਾਂਦੀ ਠੰਡ ਨੀ ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਤੇ ਖੋ ਸਿੱਕਾ ਕੋਈ ਖੋਟਾ, ਧੀਆਂ ਹੁੰਦੀਆਂ ਜਿਗਰ ਦਾ ਟੋਟਾ ਤੈਨੂੰ ਕਿੰਜ ਭੁੱਲੀਏ। ਕਿੰਜ ਭੁੱਲੀਏ ਨੀ ਮੇਰੀਏ ਜਾਨੇ, ਧੀ ਤਾਂ ਪੈ ਗਈ ਏ ਵਸ ਬੇਗਾਨੇ ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਤੇ ਪੱਲੇ ਕੋਈ ਰਾਈ, ਮਾਂ ਨਾ ਬਣਦੀ ਸਕੀ ਚਾਚੀ ਤਾਈ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਨੀ ਮਿਲ ਮੇਰੀਏ ਮਾਏ, ਧੀ ਤਾਂ ਪੈ ਗਈ ਏ ਵਸ ਪਰਾਏ ਰੱਬਾ ਕਿਤੇ ਮਿਲੀਏ।
ਚਿੱਟੀ ਚਾਦਰ ਤੇ ਚਿੱਟੇ ਚਿੱਟੇ ਫੁੱਲ ਨੀ, ਨੂੰਹਾਂ ਆਈਆਂ ਤੇ ਧੀਆਂ ਗਈਆਂ ਭੁੱਲ ਨੀ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲ ਮਾਏ ਟੇਸ਼ਨ, ਤੇਰੀ ਧੀ ਤਾਂ ਹੋਈ ਪਰਦੇਸਣ ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਪੱਲੇ ਪੰਜੀਰੀ, ਮਾਵਾਂ ਧੀਆਂ ਦੀ ਗੂੜ੍ਹੀ ਸਕੀਰੀ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲ ਮਾਏ ਜੰਡ ਨੀ, ਮਾਪੇ ਮਿਲਦੇ ਤੇ ਪੈ ਜਾਂਦੀ ਠੰਡ ਨੀ ਰੱਬਾ ਕਿਤੇ ਮਿਲੀਏ। ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਡਾਢਾ ਵਿਛੋੜਾ ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲ ਮੇਰੀਏ ਮਾਏ, ਧੀ ਤਾਂ ਪੈ ਗਈ ਏ ਵਸ ਪਰਾਏ ਰੱਬਾ ਕਿਤੇ ਮਿਲੀਏ। ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ ਰੱਬਾ ਕਿਤੇ ਮਿਲੀਏ। ਰੱਬਾ ਕਿਤੇ ਮਿਲੀਏ।